ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlog ਤੇ ਸਵਾਗਤ ਹੈ ਜੀ ਤੁਹਾਡਾ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਅਸੀਂ ਵੀ ਵਧੀਆ ਜੀ। ਲਓ ਜੀ, ਅੱਜ ਆਪਾਂ ਪੈਕਿੰਗ ਕਰ ਰਹੇ ਹਾਂ ਜੀ। ਪਹਿਲਾਂ ਆਪਾਂ ਜਾ ਕੇ ਆਏ ਧਮਤਾਨ ਸਾਹਿਬ ਤੇ ਹੁਣ ਆਪਾਂ ਨੇ ਜਾਣਾ ਜੀ ਹਜੂਰ ਸਾਹਿਬ। ਹੁਣ ਆਪਾਂ ਪ੍ਰੈਸ ਕਰ ਲਈਏ। ਪ੍ਰੈਸ ਤਾਂ ਮੈਂ ਸਾਰੇ ਕੱਪੜੇ ਕਰਤੇ ਪ੍ਰੈਸ, ਚਲੋ ਮਾੜੀ ਮਾੜੀ ਇਹਨਾਂ ਨੇ ਮਾਰ ਦੇਣਾ। ਹੁਣ ਤਾਂ ਵਾਲ ਪੈਣੇ ਹੀ ਨੇ ਇਹਨਾਂ ਦੇ ਵਿੱਚ ਫਿਰ ਵੀ। ਹੁਣ ਜਦੋਂ ਬੈਗਾਂ ਦੇ ਵਿੱਚ ਕੱਪੜੇ ਪਾਵਾਂਗੇ, ਵਾਲ ਤਾਂ ਪੈ ਹੀ ਜਾਣਗੇ। ਚਲੋ ਇੱਕ ਵਾਰ ਆਪਾਂ ਕਰ ਲੈਂਦੇ ਹਾਂ। ਲਓ ਜੀ, ਆਪਾਂ ਪੈਕਿੰਗ ਕਰ ਲਈ, ਪ੍ਰੈਸ ਆਪਣੀ ਹੋ ਗਈ। ਕੱਪੜੇ ਆਪਾਂ ਨੇ ਸਾਰੇ ਇੱਥੇ ਰੱਖ ਲਏ ਕੱਢ ਕੱਢ ਕੇ। ਉੱਪਰ ਰੱਖ ਲਾਂਗੇ ਹਨਾ।
ਹੂੰ।
ਪਹਿਲਾਂ ਪਾਉਣਾ। ਲਓ ਜੀ, ਪਹਿਲਾਂ ਆਪਾਂ ਬੱਚਿਆਂ ਦੇ ਕੱਪੜੇ ਪਾ ਦਈਏ ਤੇ ਟੇਚੀ 'ਚ। ਆਪਾਂ ਜਾ ਰਹੇ ਹਾਂ ਹਜ਼ੂਰ ਸਾਹਿਬ। ਜਿੰਨੇ ਦਿਨ ਆਪਾਂ ਨੇ ਲਾਉਣੇ ਨੇ ਹਨਾ ਉੱਥੇ, ਆਪਾਂ ਉਹਦੇ ਹਿਸਾਬ ਨਾਲ ਆਪਾਂ ਕੱਪੜੇ ਪਾ ਲਾਂਗੇ। ਚਾਰ ਚਾਰ ਸੂਟ ਪਾ ਲੈਂਦੇ ਆਂਗੇ ਆਪਾਂ ਇਹਦੇ ਵਿੱਚ। ਚਾਰ ਦਿਨ ਅਸੀਂ ਲਾਉਣੇ ਨੇ, ਦੋ ਦਿਨ ਟ੍ਰੇਨ ਦੇ ਵਿੱਚ ਆਉਣ ਲੱਗ ਜਾਣਗੇ, ਦੋ ਦਿਨ ਜਾਣ ਲੱਗ ਜਾਣਗੇ। ਫਿਰ ਆਪਾਂ ਪਾ ਦਿੰਦੇ ਹਾਂ ਕੱਪੜੇ ਬੱਚਿਆਂ ਦੇ ਪਾ ਦਿੰਦੇ ਪਹਿਲਾਂ ਆਪਾਂ ਚਾਰ ਚਾਰ ਸੂਟ, ਜਿਵੇਂ ਵੀ ਲੋਟ ਪੈਣਗੇ। ਇਹਨਾਂ ਦੇ ਦੋਨੇ ਭੈਣਾਂ ਦੇ ਪੈ ਜਾਣਗੇ ਟੇਚੀ ਦੇ ਵਿੱਚ, ਅਸੀਂ ਦੋਵੇਂ ਮਾਂ ਪੁੱਤ ਪਾ ਲਾਂਗੇ ਆਪਦੇ ਉਹਦੇ ਵਿੱਚ। ਬੈਗ ਦੇ ਵਿੱਚ। ਆਪਾਂ ਚਾਰ ਦਿਨ ਲਾਉਣੇ ਨੇ, ਮਤਲਬ ਕਿ ਇੱਕ ਹਫ਼ਤੇ ਦਾ ਟ੍ਰਿਪ ਹੈ ਜੀ ਸਾਡਾ, ਅੱਠ ਦਿਨਾਂ ਦਾ। ਚਾਰ ਦਿਨ ਤਾਂ ਟ੍ਰੇਨ 'ਚ ਹੀ ਲੱਗ ਜਾਂਦੇ ਨੇ ਆਉਣ ਤੇ ਜਾਣ, ਚਾਰ ਦਿਨ ਆਪਣੇ ਉੱਥੇ। ਜਿਹੜੇ ਆਪਾਂ ਉੱਥੇ ਸੂਟ ਪਾਉਣੇ ਨੇ, ਚਾਰ ਸੂਟ ਆਪਾਂ ਉਹ ਹੋ ਗਏ, ਇੱਕ ਨਾਈਟ ਸੂਟ ਹੋ ਜਾਊਗਾ ਤੇ ਲਓ ਜੀ, ਇਹ ਆਪਣੀ ਟੇਚੀ ਹੋ ਗਈ ਪੈਕ, ਬੱਚਿਆਂ ਦੇ ਕੱਪੜੇ ਸਾਰੇ ਇਹਦੇ ਵਿੱਚ ਆ ਗਏ। ਹੁਣ ਇਹਦੇ ਵਿੱਚ ਆਪਾਂ ਪਰਮਵੀਰ ਦਾ ਨਾਲ ਕੁੜਤਾ ਪਜਾਮਾ ਟਿਕ ਜੂਗਾ ਇੱਕ, ਇੱਕ ਉਹਦਾ ਰੱਖ ਦਿੰਦੇ ਆਪਾਂ ਸੂਟ।
ਕੁੜਤਾ ਪਜਾਮਾ ਕਿੱਥੇ ਦਾ? ਇਹਦੇ ਨੀਚੇ ਸੀਗਾ। ਆ ਸੀ।
ਇੱਕ ਜਾਕਟ ਪੈ ਜੂ ਇਹਦੀ ਨਾਲ, ਇੱਕ ਆਪਾਂ ਰੱਖ ਦਿੰਦੇ ਇਹਦਾ ਵਾਈਟ ਕੁੜਤਾ ਪਜਾਮਾ। ਠੀਕ ਹੈ, ਜਿੰਨੇ ਕੁ ਕੱਪੜੇ ਵੀ ਜਿਹੜੇ 'ਚ ਪੈ ਜਾਣਗੇ ਆਪਾਂ ਉਹਦੇ ਵਿੱਚ ਪਾ ਲੈਂਦੇ ਹਾਂ।
ਇਹ ਉਰੇ ਸਾਈਡ ਤੇ ਦੀ ਪੱਗ ਰੱਖ ਲਓ ਇੱਕ।
ਇੱਥੇ ਇੱਥੇ ਪੱਗ ਰੱਖ ਦਿੰਦੇ ਹਾਂ ਇੱਕ ਨਾਲ, ਛੋਟੀ ਤੇ ਕਰ ਦਿੰਦੇ ਹਾਂ।
ਹੋਰ ਕੁਛ ਵੀ ਪੈ ਜੂਗਾ ਇਹ 'ਚ।
ਇੱਕ ਸੂਟ ਹੋਰ ਰੱਖ ਦਈਏ ਪਰਮਵੀਰ ਦੇ ਫਿਰ ਇਹਦੇ ਵਿੱਚ। ਲਓ ਜੀ, ਚਾਰ ਚਾਰ ਸੂਟ ਪਾ ਲਏ ਜੀ ਆਪਾਂ ਨੇ ਬੱਚਿਆਂ ਦੇ, ਇੱਕ ਇੱਕ ਹੋ ਜੂ ਬੱਚਿਆਂ ਦਾ ਆਪਣਾ ਉਹਦੇ ਵਾਲਾ
ਆਹ ਸ਼ੈਕਟ ਰੱਖ ਦਿਓ। ਆਹ ਵਾਲੀ ਰੱਖ ਦਿਓ ਸ਼ੈਕਟ।
ਨਾਈਟ ਸੂਟ ਹੋ ਗਿਆ ਇੱਕ ਇੱਕ ਇਹਨਾਂ ਦਾ। ਚਾਰ ਚਾਰ ਸੂਟ ਆਪਾਂ ਨੇ ਉੱਥੇ ਪਾਉਣ ਵਾਸਤੇ ਜਿਹੜੇ ਲੈ ਕੇ ਜਾਣੇ ਨੇ ਉਹ ਰੱਖ ਲਏ। ਬਾਕੀ ਆਪਣੀ ਟ੍ਰੇਨ ਹੈ ਜੀ ਏਸੀ ਵਾਲੀ, ਕਿਉਂਕਿ ਗਰਮੀਆਂ ਦੇ ਵਿੱਚ ਉਹ ਏਸੀ ਲਾ ਦਿੰਦੇ ਹੁੰਦੇ ਨੇ, ਸਰਦੀਆਂ ਦੇ ਵਿੱਚ ਹੀਟਰ ਲਾ ਦਿੰਦੇ ਨੇ। ਆਪਣੀ ਏਸੀ ਟ੍ਰੇਨ ਹੈਗੀ, ਵੈਸੇ ਉਹ 'ਚ ਕੱਪੜੇ ਲੀੜੇ ਦੀ ਆਪਾਂ ਨੂੰ ਲੋੜ ਹੈ ਨਹੀਂ, ਆਪਾਂ ਨੂੰ ਦੇਣਗੇ ਉਹ ਸਾਰਾ ਕੁਛ ਨਾਲ। ਕੱਪੜੇ ਵਗੈਰਾ ਜਿਵੇਂ ਚਾਦਰ ਹੋ ਗਈ ਲੈਣ ਵਾਸਤੇ, ਚਲੋ ਫਿਰ ਵੀ ਆਪਾਂ ਇੱਕ ਚਾਦਰ ਨਾਲ ਪਾ ਲਾਂਗੇ। ਇਹਨੂੰ ਕਰਦੀ ਆਪਾਂ ਬੰਦ। ਲਓ ਜੀ, ਇਹ 'ਚ ਆਪਾਂ ਪਾ ਲੈਂਦੇ ਆਂਗੇ ਮੇਰੇ ਤੇ ਪਰਮਵੀਰ ਦੇ ਕੱਪੜੇ। ਦੋ ਸੂਟ ਪਰਮਵੀਰ ਦੇ ਇਹਦੇ ਵਿੱਚ ਪੈ ਗਏ, ਦੋ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਟੇਚੀ ਦੇ ਵਿੱਚ ਵੀ ਪੈ ਗਏ ਵੈਸੇ ਤਾਂ ਵਧੀਆ ਕੱਪੜੇ। ਇਹਦੇ ਵਿੱਚ ਹੁਣ ਇਹ ਜਿਹੜੇ ਬਚ ਗਏ ਸਾਡੇ ਦੋਏ ਮਾਂ ਪੁੱਤਾਂ ਦੇ, ਅਸੀਂ ਇਹ 'ਚ ਪਾ ਲੈਂਦੇ ਹਾਂ। ਬੈਗਾਂ 'ਚ ਵਲ ਪੈ ਜਾਂਦੇ ਨੇ, ਬਸ ਐਂ ਟੇਚੀ 'ਚ ਥੋੜ੍ਹੇ ਜਿਹੇ ਹੋ ਰਹਿ ਜਾਂਦਾ, ਸੇਫਟੀ ਵਲ ਨਹੀਂ ਪੈਂਦੇ ਹੈਗੇ। ਦੁਪੱਟਾ ਨਾ ਰਹਿ ਜਾਵੇ, ਹੋਰ ਤਾਂ ਕੁਛ ਨਹੀਂ। ਤੇ ਉੱਥੇ ਦੇਖੀਏ ਫਿਰ। ਲਓ ਜੀ, ਇਹ 'ਚ ਮੈਂ ਪਾ ਲੈਣੀ ਆਪਦੇ ਕੱਪੜੇ। ਕੋਟੀ ਸਵੈਟਰ ਆਪਾਂ ਨੂੰ ਲੋੜ ਨਹੀਂ ਪੈਂਦੀ, ਦਿੱਲੀ ਤੱਕ ਹੀ ਠੰਡ ਹੁੰਦੀ ਹੈ, ਉਸ ਤੋਂ ਅੱਗੇ ਤਾਂ ਠੰਡ ਨਹੀਂ ਹੁੰਦੀ ਹੈਗੀ ਇੰਨੀ। ਬਸ ਆਪਾਂ ਜਿਹੜੀ ਪਾ ਕੇ ਜਾਵਾਂਗੇ ਇੱਕ ਇੱਕ ਉਹੀ ਉੱਥੇ ਜੇ ਠੰਡ ਹੋਈ, ਸਵੇਰੇ ਸ਼ਾਮ ਦੀ ਕਹਿੰਦੇ ਨੇ ਵੀ ਠੰਡ ਹੈ, ਮੰਮੀ ਹੋਣੀ ਜਾ ਕੇ ਆਏ ਨੇ, ਫਿਰ ਆਪਾਂ ਉਹੀ ਪਾ ਲਿਆ ਕਰਾਂਗੇ। ਫਿਰ ਇੰਨਾ ਵਜਨ ਚੱਕ ਕੇ ਲਿਜਾਣਾ ਵੀ ਔਖਾ ਹੀ ਹੈ। ਅਤੇ ਕੁਛ ਮੈਂ ਹੁਣ ਬਿਮਾਰ ਹੋ ਕੇ ਹਟੀ ਹਾਂ, ਤੁਹਾਨੂੰ ਪਤਾ ਹੀ ਹੈ।
ਇਸ ਕਰਕੇ ਥੋੜ੍ਹੀ ਜਿਹੀ ਮੈਨੂੰ ਚੱਕਣ 'ਚ ਵੀ ਪ੍ਰੋਬਲਮ ਹੈ ਵੀ ਇੰਨਾ ਸਮਾਨ ਮੈਂ ਚੱਕ ਕੇ ਨਹੀਂ ਲਿਜਾ ਸਕਦੀ। ਬਸ ਆਪਾਂ ਨੂੰ ਜਿਹੜੀਆਂ ਚੀਜ਼ਾਂ ਨੂੰ ਆਪਾਂ ਨੂੰ ਜ਼ਰੂਰਤ ਹੈ, ਜਿਵੇਂ ਚਾਰ ਸੂਟ ਹੋ ਗਏ, ਆਪਾਂ ਨੇ ਚਾਰ ਦਿਨ ਲਾਉਣੇ ਨੇ ਉੱਥੇ, ਇੱਕ ਆਪਣਾ ਨਾਈਟ ਸੂਟ ਹੋ ਗਿਆ, ਚਾਰ ਚਾਰੇ ਮੈਂ ਬੱਚਿਆਂ ਦੇ ਪਾਏ ਨੇ, ਚਾਰ ਸੂਟ ਮੈਂ ਆਪਦੇ ਪਾਏ ਨੇ, ਤੇ ਜਾਕਟ ਵਗੈਰਾ ਆਪਾਂ ਉਹੀ ਪਾ ਲਿਆ ਕਰਾਂਗੇ ਜਿਹੜੀ ਆਪਾਂ ਇੱਥੇ ਤੋਂ ਪਾ ਕੇ ਜਾਵਾਂਗੇ। ਐ ਨਾ ਫਿਰ ਬਾਹਲਾ ਵਜਨ ਚੱਕਣਾ ਵੀ ਔਖਾ ਹੋ ਜਾਂਦਾ ਹੈਗਾ। ਇੱਕ ਸੂਟ ਆਪਾਂ ਰਾਤ ਵਾਸਤੇ ਪਾ ਲੈਂਦੇ ਹਾਂ। ਇਹ ਤੌਲੀਏ ਹੋ ਗਈ ਹੈ, ਹੈਂਡ ਟਾਵਲ ਆਪਾਂ ਨੂੰ ਜ਼ਰੂਰ ਲੋੜ ਪੈਂਦੀ ਹੈ ਨਾ ਟ੍ਰੇਨ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਨੂੰ ਜ਼ਰੂਰ ਲੈ ਕੇ ਜਾਣੀਆਂ ਚਾਹੀਦੀਆਂ ਨੇ। ਬਾਕੀ ਠੰਡ ਦਾ ਤਾਂ ਚਲੋ ਹੁਣ ਕੁਛ ਆਹ ਆਪਾਂ ਪਾਈਆਂ ਨੇਗੀਆਂ, ਇਹ ਦਵਾਈਆਂ ਪਾਈਆਂ ਨੇ ਜੀ ਆਪਾਂ ਨੇ, ਜਿਵੇਂ ਕੋਈ ਸਿਰ ਦਰਦ ਵਗੈਰਾ ਹਨਾ, ਚਲੋ ਕੋਈ ਨਾ ਕੋਈ, ਕਿਉਂਕਿ ਆਪਾਂ ਨੂੰ ਟ੍ਰੇਨ ਦੇ ਵਿੱਚ ਕੋਈ ਆਪਾਂ ਨੂੰ ਉਹ ਨਹੀਂ ਹੁੰਦਾ ਜੀ, ਜਿਵੇਂ ਸਿਰ ਦਰਦ ਦੀ ਹੋ ਗਈ, ਬੁਖਾਰ ਦੀ ਹੋ ਗਈ, ਇਹ ਆਪਾਂ ਦਵਾਈਆਂ ਪਾ ਲਈਆਂ ਨਾਲ। ਇਹ ਆਪਣੇ ਬਰੱਸ਼ ਬਰੁਸ਼ ਹੋ ਗਏ, ਇਹ ਛੋਟਾ ਮੋਟਾ ਸਮਾਨ ਇਹੀ ਬਸ ਜਿਵੇਂ ਹੁਣ ਆਪਾਂ ਨੂੰ ਲੋੜ ਪੈਂਦੀ ਹੈ। ਆਹ ਬੱਚਿਆਂ ਦਾ ਸਮਾਨ ਹੋ ਗਿਆ, ਕੋਲਗੇਟ ਬਰੱਸ਼ ਵਗੈਰਾ ਇਹ ਜਿਹਾ ਕੁਛ ਹਨਾ, ਇਹ ਆਪਾਂ ਨੂੰ ਸਾਰਾ ਕਾਸੇ ਦੀ ਲੋੜ ਪਊਗੀ। ਇਹ ਆਪਾਂ ਸਮਾਨ ਲਾਗੇ ਦੇ ਵਿੱਚ ਬੈਗ 'ਚ ਪਾ ਲਾਂਗੇ। ਕੁਛ ਇਹ ਬੱਚੇ ਨੇ ਕਿੱਟਾਂ ਦੇ ਵਿੱਚ ਵੀ ਪੈ ਜਾਊਗਾ, ਜਿਵੇਂ ਹੁਣ ਇਹ ਆਪਣੀ ਆਪਣੀ ਕਿੱਟਾਂ ਚੱਕ ਲੈਣਗੇ ਹਨਾ ਬੱਚੇ, ਇਹਨਾਂ ਦੀਆਂ ਕਿੱਟਾਂ 'ਚ ਪੈ ਜਾਊਗਾ ਬਾਕੀ ਦਾ ਸਮਾਨ। ਕੱਪੜੇ ਸਾਡੇ ਇਹਦੇ ਵਿੱਚ ਪੈ ਗਈ। ਬਾਕੀ ਆਪਣੀ ਏਸੀ ਵਾਲੀ ਟ੍ਰੇਨ ਆਪਾਂ ਨੂੰ ਇਹ ਲੋੜ ਨਹੀਂ ਪੈਂਦੀ ਹੈਗੀ, ਜਿਵੇਂ ਹੁਣ ਬੈੱਡ ਸ਼ੀਟ ਹੋ ਗਈ ਜਾਂ ਹਨਾ ਸਿਰਹਾਣੇ ਵਗੈਰਾ, ਉਹ ਆਪਾਂ ਨੂੰ ਸਾਰੇ ਮਿਲਣਗੇ ਉਹਦੇ ਵਿੱਚੋਂ, ਕਿਉਂਕਿ ਆਪਾਂ ਨੇ ਏਸੀ ਵਾਲੀ ਟ੍ਰੇਨ ਦੀਆਂ ਟਿਕਟਾਂ ਬੁੱਕ ਕੀਤੀਆਂ ਹੋਈਆਂ ਨੇ ਜੀ। ਦੋ ਮਹੀਨੇ ਹੋ ਗਏ ਆਪਾਂ ਨੂੰ ਟ੍ਰੇਨ ਕੀਤੀਆਂ ਨੂੰ, ਟਿਕਟਾਂ ਬੁੱਕ ਕਰੀਆਂ ਨੂੰ। ਬਾਕੀ ਦੇਖਾਂਗੇ ਜੀ ਕਿਵੇਂ ਹੋਊਗਾ ਹਨਾ ਟ੍ਰੇਨ ਦਾ ਐਕਸਪੀਰੀਅੰਸ ਸਾਡਾ। ਸੂਟ ਰੇਸ ਮੇਰੇ ਇੱਕ ਨੀਚੇ ਪਾ ਦਿੰਦੇ ਪਹਿਲਾਂ। ਲਓ ਜੀ, ਪੈਕਿੰਗ ਆਪਣੀ ਹੋ ਗਈ ਸਾਰੀ। ਇਹਦੇ ਵਿੱਚ ਆਪਾਂ ਨੇ ਆਪਣੇ ਪਾ ਲਏ ਦੋਵੇਂ ਮਾਂ ਪੁੱਤਾਂ ਦੇ ਕੱਪੜੇ, ਇੱਕ ਬੈਗ ਹੋ ਜਾਊਗਾ ਤੇ ਇੱਕ ਆਪਾਂ ਉਹਨਾਂ ਦੇ ਬੱਚਿਆਂ ਦੇ ਕੱਪੜੇ ਪਾਤੇ ਕੁੜੀਆਂ ਦੇ ਦੋਨਾਂ ਦੇ ਟੇਚੀ ਦੇ ਵਿੱਚ। ਤੇ ਇਹ ਆਪਣਾ ਹੋ ਜਾਊਗਾ ਜੀ ਖਾਣ ਪੀਣ ਦਾ ਸਮਾਨ, ਇਹਨੂੰ ਆਪਾਂ ਸਵੇਰੇ ਬੈਗ ਦੇ ਵਿੱਚ ਪਾ ਲਾਂਗੇ, ਦੂਸਰੇ ਬੈਗ 'ਚ ਪਾ ਲਾਂਗੇ, ਉਹ ਆਪਣਾ ਉੱਧਰ ਪਿਆ। ਤੇ ਬੱਚਿਆਂ ਦੇ ਕਿੱਟਾਂ ਕੁੱਟਾਂ ਨੇ ਆਪਣੇ ਆਪ ਉਹਦੇ ਵਿੱਚ ਪਾ ਲਾਂਗੇ, ਨਾਲੇ ਉਹਦੇ ਵਿੱਚ ਕਛਹਿਰੇ ਤੌਲੀਏ ਪੈ ਜਾਣਗੇ। ਤੇ ਆਪਣੀ ਵੀਡੀਓ ਦਾ ਹੁਣ ਆਪਾਂ ਐਂਡ ਵੀ ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅੱਗੇ ਕਰਵਾਵਾਂਗੇ ਤੁਹਾਨੂੰ ਆਪਾਂ ਹਜ਼ੂਰ ਸਾਹਿਬ ਦੇ ਦਰਸ਼ਨ, ਦੱਸਾਂਗੇ ਤੁਹਾਨੂੰ ਟ੍ਰੇਨ ਦਾ ਐਕਸਪੀਰੀਅੰਸ ਕਿਵੇਂ ਰਿਹਾ। ਚਲੋ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।